ਤੇ ਲੋਕਾਂ ਨੂੰ ਭ੍ਰਮਿਤ ਕਰਨ ਵਾਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇਕੱਠੇ ਵੀ ਸੀਗੇ, ਅੱਡ ਵੀ ਸੀਗੇ, ਤੇ ਤੀਜਾ ਫੈਕਟਰ ਜਿਹੜਾ ਮਿਲ ਗਿਆ ਇਹਨਾਂ ਨੇ ਵਿਚਾਲੇ, ਅਕਾਲੀਆਂ ਨੇ ਵੀ ਮੈਨੂੰ ਲੱਗਦਾ ਵੀ ਆਪਣੀ ਸੀਟ ਬਚਾਉਣ ਵਾਸਤੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਐਡਜਸਟਮੈਂਟਸ ਹੋਈਆਂ। ਤੇ ਮੁਸੀਬਤ ਦੇ ਵਿੱਚ ਹੈ ਤਾਂ ਮੈਂ ਸਮਝਦਾ it is part of their own doing। ਇਹ ਉਹਨਾਂ ਦੀ ਆਪ ਦੀ ਜਿਹੜੀ ਇਹ ਸਾਜ਼ਿਸ਼ ਸੀ, ਆਪਣੀ ਸੀਟ ਬਚਾਉਣ ਵਾਸਤੇ ਬਾਕੀ ਸਾਰੇ ਕੈਂਡੀਡੇਟਸ ਦੀ ਬਲੀ ਚੜਾਈ ਗਈ ਹੈ। ਨੈਸ਼ਨਲ ਸੀਟ ਸੀਗੀਆਂ ਤਿੰਨ ਜਿੱਥੇ ਅਸੀਂ ਲੜਦੇ ਰਹੇ ਹਾਂ, ਚਾਹੇ ਉਹ ਗੁਰਦਾਸਪੁਰ ਸੀਗੀ, ਚਾਹੇ ਅੰਮ੍ਰਿਤਸਰ ਸਾਹਿਬ ਸੀ, ਚਾਹੇ ਹੁਸ਼ਿਆਰਪੁਰ ਹੈ। ਉਹਨਾਂ ਦੇ ਜਿਹੜੇ ਰਿਜ਼ਲਟ ਆਏ ਉਹ ਸਾਡੀ ਆਸ਼ਾ ਦੇ ਮੁਤਾਬਕ ਨਹੀਂ। ਉਹਨੂੰ ਅਸੀਂ ਸਪੈਸ਼ਲੀ ਉਸ ਗੱਲ ਤੇ ਘੋਖ ਕੇ ਨਿਗਾਹ ਕਰਕੇ ਵੀ ਕਿੱਥੇ ਕੀ ਕਮੀਆਂ ਰਹੀਆਂ, ਸੰਗਠਨਾਤਮਕ ਕਮੀਆਂ ਰਹੀਆਂ ਜਾਂ ਕੋਈ ਕਿਸੇ ਸਾਜ਼ਿਸ਼ ਦਾ ਸ਼ਿਕਾਰ। ਇੱਕ ਸਭ ਤੋਂ ਵੱਡੀ ਸਾਜ਼ਿਸ਼ ਤਾਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ ਵੀ ਆ ਜਿਹੜਾ ਦੋਗਲਾਪਨ ਤੇ ਲੋਕਾਂ ਨੂੰ ਭ੍ਰਮਿਤ ਕਰਨ ਵਾਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇਕੱਠੇ ਵੀ ਸੀਗੇ, ਅੱਡ ਵੀ ਸੀਗੇ, ਤੇ ਤੀਜਾ ਫੈਕਟਰ ਜਿਹੜਾ ਮਿਲ ਗਿਆ ਇਹਨਾਂ ਨੇ ਵਿਚਾਲੇ, ਅਕਾਲੀਆਂ ਨੇ ਵੀ ਮੈਨੂੰ ਲੱਗਦਾ ਵੀ ਆਪਣੀ ਸੀਟ ਬਚਾਉਣ ਵਾਸਤੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਐਡਜਸਟਮੈਂਟਸ ਹੋਈਆਂ, ਜਿਹਦੇ ਕਰਕੇ ਅਕਾਲੀ ਦਲ ਅਗਰ ਅੱਜ ਮੁਸੀਬਤ ਦੇ ਵਿੱਚ ਹੈ ਤਾਂ ਮੈਂ ਸਮਝਦਾ it is part of their own doing। ਇਹ ਉਹਨਾਂ ਦੀ ਆਪ ਦੀ ਜਿਹੜੀ ਇਹ ਸਾਜ਼ਿਸ਼ ਸੀ, ਆਪਣੀ ਸੀਟ ਬਚਾਉਣ ਵਾਸਤੇ ਬਾਕੀ ਸਾਰੇ ਕੈਂਡੀਡੇਟਸ ਦੀ ਬਲੀ ਚੜਾਈ ਗਈ ਹੈ, ਉਹਦਾ ਵੀ ਇੱਕ ਪਹਿਲੂ ਹੈ ਜਿਹੜਾ ਘੋਖਿਆ ਜਾਊਗਾ, ਦੇਖਾਂਗੇ ਕਿੰਨਾ ਕੁ ਇਹਦਾ ਅਸਰ ਪਿਆ। ਬਟ ਸਾਡੇ ਵਰਕਰਸ ਨੇ ਕਮੀ ਕੋਈ ਨਹੀਂ ਛੱਡੀ, ਉਹਦੇ ਵਾਸਤੇ ਮੈਂ ਉਹਨਾਂ ਦਾ ਆਭਾਰੀ ਹਾਂ, ਧੰਨਵਾਦੀ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਦੇ ਹਾਲਾਤ ਦੇਖ ਕੇ ਹੋਰ ਵੀ ਉਸ ਗੱਲ ਦੇ ਉੱਤੇ ਮੈਨੂੰ ਬਲ ਮਿਲਦਾ ਹੈ ਕਿ ਬੀਜੇਪੀ ਨੂੰ ਹੀ ਪੰਜਾਬ ਦੇ ਅੰਦਰ ਆਪੋਜੀਸ਼ਨ ਦਾ ਰੋਲ ਨਿਭਾਉਣਾ ਪਊਗਾ, ਚਾਹੇ ਸਾਡੇ ਐਮਐਲਏ ਉੱਥੇ ਦੋ ਹੀ ਹੈ, ਪਰ ਆ ਜਿਹੜਾ ਜ਼ਿੰਮੇਵਾਰੀ ਹੈ, ਕਿਉਂਕਿ ਇਹ ਦੋਨੋਂ ਪਤਾ ਨਹੀਂ ਰਲੇ ਹੋਏ ਹੈ ਜੋ ਕੁਝ ਹੈ ਇੱਕ ਲੋਕਾਂ ਨੂੰ ਭ੍ਰਮਿਤ ਕਰਨ ਦੀ ਸਥਿਤੀ ਵਿੱਚ, ਕਿਉਂਕਿ ਐਮਪੀ ਬਣਨ ਦੇ ਬਾਅਦ ਮੈਂ ਨਹੀਂ ਸਮਝਦਾ ਇਹਨਾਂ ਕੋਲ ਇਹੋ ਜਿਹਾ ਪਰਮਿਟ ਆ ਗਿਆ ਵੀ ਵਿਜੀਲੈਂਸ ਤੋਂ ਬਚ ਸਕਦੇ। ਉਹ ਵਿਜੀਲੈਂਸ ਵਾਲੀ ਤਲਵਾਰ ਕਾਂਗਰਸ ਦੇ ਸੀਨੀਅਰ ਲੀਡਰਸ ਦੇ ਉੱਤੇ ਅੱਜ ਵੀ ਲਟਕ ਰਹੀ ਹੈ। ਦੇ ਮੇ ਬੀ ਉਹ ਐਮਪੀ ਬਣ ਗਏ ਹੋਣੇ ਹੈ, ਪਰ ਭਗਵੰਤ ਮਾਨ ਜੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਵਾਲੀ ਪੋਜੀਸ਼ਨ 'ਚ ਨਹੀਂ ਆਏ। ਇਸ ਕਰਕੇ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਗੱਲ ਰੱਖਾਂਗੇ, ਚਾਹੇ ਇਹ ਬਿਜਲੀ ਦੀ ਦਰਾਂ ਵਧਾਈਆਂ ਗਈਆਂ, ਜਿਹੜਾ ਲੋਕਾਂ ਦੇ ਇੱਕ ਭਰਮ ਸੀਗਾ ਵੀ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਨੂੰ ਮੁਫਤ ਬਿਜਲੀ ਦੇ ਰਹੇ ਆ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਚਾਨਣਾ ਹੋ ਗਿਆ। ਉਹਨਾਂ ਲੋਕਾਂ ਨੂੰ ਤਾਂ ਘੱਟੋ ਘੱਟ ਜ਼ਰੂਰ ਹੋ ਗਿਆ ਜਿਨ੍ਹਾਂ ਨੂੰ ਇਹ ਬਿੱਲ ਵਧ ਕੇ ਆਣਗੇ ਵੀ ਇਹ ਬਿੱਲ ਜਿਹੜੇ ਮੁਫਤ ਬਿਜਲੀ ਦੇ ਬਿੱਲ ਕਿਹਦੇ ਜੇਬ ਚੋਂ ਪੈਸੇ ਕੱਢੇ ਜਾ ਰਹੇ ਹੈ। ਇਸ ਸਰਕਾਰ ਦੀ ਨਲਾਇਕੀ ਨੂੰ ਉਜਾਗਰ ਕਰਨ ਵਾਸਤੇ ਬੀਜੇਪੀ ਪੂਰੀ ਮੁਸਤੈਦੀ ਦੇ ਨਾਲ ਕੰਮ ਕਰੂਗੀ ਤੇ ਸਾਡੇ ਵਰਕਰ ਸਾਹਿਬਾਨ ਸਾਰੇ ਮਿਲ ਜੁਲ ਕੇ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ, ਤਾਂ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ, ਚਾਹੇ ਬਾਈ ਇਲੈਕਸ਼ਨ ਹੁਣ ਜਲੰਧਰ ਦਾ ਹੈ, ਉਹਦੇ ਬਾਅਦ ਐਮਐਲਏ ਤੇ ਉਹਦੇ ਬਾਅਦ ਪੰਚਾਇਤ, ਮਿਊਨਿਸਪੈਲਿਟੀ, ਕਾਰਪੋਰੇਸ਼ਨ, ਜ਼ਿਲ੍ਹਾ ਪਰਿਸ਼ਦ, ਪੰਚਾਇਤ ਸਮਿਤੀਆਂ ਦੇ ਇਲੈਕਸ਼ਨ ਸਾਰੇ ਆਉਣ ਵਾਲੇ ਹੈ। ਸੋ ਉਹਦੇ ਵਾਸਤੇ ਸਾਡੀ ਪਾਰਟੀ ਇਹਦੇ ਤੇ ਵੱਡੇ ਪੱਧਰ ਦੇ ਉੱਤੇ ਆਪਣੀ ਪਾਲਿਸੀ ਬਣਾ ਕੇ ਉਹਦੇ ਤੇ ਅਸੀਂ ਕੰਮ ਕਰਾਂਗੇ। ਇਸ ਕਰਕੇ ਅੱਜ ਆ ਮੀਟਿੰਗ ਹੋਈ ਹੈ ਤੇ ਇੱਕ ਵਾਰ ਫਿਰ ਤੋਂ ਤੇ ਨਾਲ ਜਿਹੜਾ।